ਸਤਿ ਸ਼੍ਰੀ ਅਕਾਲ, welcome to my YouTube channel. ਜਿਹੜਾ ਅੱਜ ਵੀਡੀਓ 'ਚ ਆਪਾਂ ਦਿਖਾਉਣ ਜਾ ਰਹੇ ਹਾਂ, ਆਉਣ ਵਾਲਾ ਟਾਈਮ ਜਿਹੜਾ ਪੰਜਾਬ 'ਚ ਵੀ ਐਵੇਂ ਦਾ ਹੀ ਆਉਣਾ, ਕਿਉਂਕਿ ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਹਾਈਵੇ ਬਣ ਰਹੇ ਆ ਨਾ, ਟ੍ਰੇਨ ਦੀਆਂ ਲਾਈਨਾਂ ਵੀ ਲੰਘ ਜਾਣੀਆਂ। ਜਿਹੜਾ ਵਪਾਰ ਆ ਉਹ ਟ੍ਰੇਨ ਰਾਹੀਂ ਅਤੇ ਟਰੱਕਾਂ ਰਾਹੀਂ ਹੋਣਾ ਹੋਣਾ ਵੀ ਬਾਹਰਲੇ ਦੇਸ਼ਾਂ ਨਾਲ ਆ, ਉਹ ਤਾਂ ਆਪਾਂ ਨੂੰ ਪਤਾ ਹੈ ਨਾ, ਕਿਉਂਕਿ ਪੰਜਾਬ ਨੇ ਹੱਬ ਬਣ ਜਾਣਾ ਜਦੋਂ ਇੱਥੇ ਪੋਰਟ ਬਣ ਜਾਣੀ ਆ। ਤਾਂ ਜਿਹੜੀ ਆਹ ਵੀਡੀਓ ਦਿਖਾਈ ਹੈ, ਇਹਦੇ 'ਚ ਦੇਖੋ ਤੁਸੀਂ, ਇਹ ਬਾਹਰਲੇ ਮੁਲਕ ਦੀ ਵੀਡੀਓ, ਪਰ ਇਹਦੇ 'ਚ ਉਹ ਦੇਖੋ ਟ੍ਰੇਨਾਂ ਇੱਧਰ ਵੀ ਉੱਧਰ ਵੀ, ਪਰ ਇਹ ਨਾਲ ਨਾਲ ਨਾ ਇੱਧਰਲੇ ਸਾਈਡ ਸੜਕ ਆ ਜਿੱਥੇ ਮੈਂ ਜਾ ਰਿਹਾ। ਇਹ ਜਿਹੜੇ ਟ੍ਰੇਨਾਂ ਦੇ ਨਾਲ ਨਾਲ ਵਾਲੀ ਜਗ੍ਹਾ, ਇਹ ਜਗ੍ਹਾ ਬਹੁਤ ਕੀਮਤੀ ਹੋ ਜਾਂਦੀ ਹੈ, ਕਿਉਂਕਿ ਇਹਨੂੰ ਉਹ ਲੋਕ ਖਰੀਦਦੇ ਵਪਾਰ ਵਾਸਤੇ ਨਾ, ਇੱਥੋਂ ਟ੍ਰੇਨਾਂ ਲੋਡ ਹੋਣੀਆਂ ਜਾਂ ਇੱਥੋਂ ਸਮਾਨ ਆਉਣਾ ਜਾਣਾ। ਉਵੇਂ ਹੀ ਆਪਣੇ ਆਪਣੇ ਜਿਵੇਂ ਅੱਠ ਦਸ ਸਾਲਾਂ ਦਾ ਹੀ ਜ਼ਮੀਨ ਦੀ ਕੀਮਤ ਬਹੁਤ ਜਾ ਬਣਨੀ ਆ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਹੈਗਾ ਵੀ ਜਦੋਂ ਵਪਾਰ ਹੋਣਾ, ਸਾਰੀ ਇੰਡਸਟਰੀ ਨੂੰ ਟ੍ਰੇਨ ਦੇ ਜਿੱਥੇ ਟ੍ਰੇਨ ਦੀ ਲਾਈਨ ਆ ਜਾਂ ਹਾਈਵੇ, ਉਹਦੇ ਨਾਲ ਸਮਾਨ ਰੱਖਣਾ ਜਾਂ ਉੱਥੇ ਇੰਡਸਟਰੀ ਲਾਉਣ ਦੀ ਕੋਸ਼ਿਸ਼ ਕਰਦੇ ਆ। ਕਿਉਂਕਿ ਜਿਵੇਂ ਆਪਾਂ ਦੇਖ ਹੀ ਸਕਦੇ ਹਾਂ, ਆਪਣੇ ਜਿਹੜਾ ਮੋਗੇ ਲੱਗਿਆ ਵਾ ਸੈਲੋ ਲੱਗਿਆ ਇਹਨਾਂ ਦਾ, ਉਹਦੇ ਪਿੱਛੇ ਟ੍ਰੇਨ ਦੀ ਲਾਈਨ ਆ, ਅੱਗੇ ਸੜਕ ਆ, ਕਿਉਂਕਿ ਉਹਨਾਂ ਨੂੰ ਸੌਖਾ ਸੜਕ ਨਾਲ ਆ ਜਾਂਦਾ ਸਮਾਨ ਇੱਥੋਂ ਪੰਜਾਬ 'ਚੋਂ ਅਤੇ ਟ੍ਰੇਨ ਨਾਲ ਉਹ ਲੋਡ ਕਰ ਦਿੰਦੇ। ਪਰ ਹੁਣ ਤਾਂ ਆਪਣੇ ਭਾਰਤ 'ਚ ਹੀ ਜਾਂਦਾ, ਫਿਰ ਆਪਣਾ ਜੋ ਫਰੂਟ ਸਾਰਾ ਕੁਛ ਉਹ ਬਾਹਰ ਜਾਇਆ ਕਰੂਗਾ, ਇੰਟਰਨੈਸ਼ਨਲ ਵਪਾਰ ਹੋਣਾ। ਸੋ ਇਸ ਤਰ੍ਹਾਂ ਨਾਲ ਆਉਣ ਵਾਲੇ ਟਾਈਮ 'ਚ ਪੰਜਾਬ ਦੀ ਵੀ ਬਹੁਤ ਤਰੱਕੀ ਹੋ ਜਾਣੀ, ਕਿਉਂਕਿ ਜਿਹੜੀ ਤਰੱਕੀ ਹੁੰਦੀ ਉਹ ਵਪਾਰ ਨਾਲ ਹੀ ਹੁੰਦੀ, ਉਹ ਗੱਲ ਕੁਦਰਤੀ ਹੈ, ਕਿਉਂਕਿ ਜਿਹੜਾ ਵਪਾਰ ਆ ਜਿਹੜਾ ਵਪਾਰ ਆ ਉਸੇ ਨੇ ਹੀ ਆਪਾਂ ਨੂੰ ਅੱਗੇ ਲੈ ਕੇ ਜਾਣਾ। ਕਿਉਂਕਿ ਜਿਵੇਂ ਜਿਵੇਂ ਵਪਾਰ ਆਪਾਂ ਕਰਾਂਗੇ, ਕਿਸੇ ਮੁਲਕ ਨਾਲ ਕਰਾਂਗੇ, ਉਵੇਂ ਹੀ ਆਪਣੀ ਆਮਦਨ ਵਧਣੀ ਆ। ਕਿਉਂਕਿ ਜਿਹੜੀ ਆਪਣੀ ਚੀਜ਼ ਇੱਥੇ ਸਸਤੀ ਵਿਕਦੀ ਆ, ਉਹ ਦੂਜੇ ਮੁਲਕ 'ਚ ਮਹਿੰਗੀ ਵਿਕਣੀ, ਕਿਉਂਕਿ ਉੱਥੋਂ ਦੀ ਕਰੰਸੀ ਵੱਧ ਹੋਊਗੀ। ਅਤੇ ਹੌਲੀ ਹੌਲੀ ਆਪਾਂ ਵੀ ਇਸੇ ਤਰ੍ਹਾਂ ਤਰੱਕੀ ਕਰ ਜਾਂਗੇ। ਸੋ ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ like and share. Thank you.